ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ। ਜੀ ਹਾਂ, ਹੁਸ਼ਿਆਰਪੁਰ ਇੱਕ ਸੁਨਿਆਰੇ ਦੀ ਦੁਕਾਨ ਤੇ ਵੱਡੀ ਲੁੱਟ ਹੋਈ ਹੈ ਕਿ ਲੁਟੇਰਿਆਂ ਨੇ ਸੁਨਿਆਰੇ ਦੀ ਦੁਕਾਨ ਤੇ ਕੰਮ ਕਰਦੇ ਨੂੰ ਬੰਨ੍ਹ ਕੇ ਕੰਮ ਕਰਦੇ ਇੱਕ ਵਿਅਕਤੀ ਨੂੰ ਬੰਨ੍ਹ ਕੇ ਚੌਵੀ ਲੱਖ ਰੁਪਏ, ਇੱਕ ਕਿਲੋ ਸੋਨਾ ਤੇ ਸੱਤ ਕਿਲੋ ਚਾਂਦੀ ਲੁੱਟ ਕੇ ਲੈ ਗਏ। ਉਹਨਾਂ ਨੇ ਦੱਸਿਆ ਕਿ ਉਹ ਸੋਨੇ ਦਾ ਕੰਮ ਕਰਦੇ ਹਨ ਤੇ ਇਹ ਸੋਨਾ ਟੈਸਟ ਕਰਦੇ ਹਨ। ਲੁਟੇਰੇ ਵੀ ਇਸ ਬਹਾਨੇ ਨਾਲ ਆਏ ਸਨ। ਇਸ ਮੌਕੇ ਤੇ ਡੀਐਸਪੀ ਅਮਰਨਾਥ ਨੇ ਕਿਹਾ ਹੈ ਕਿ ਸਾਨੂੰ ਇਸ ਸੰਬੰਧੀ ਕੋਈ ਵੀ ਇਹ ਡਾਕੂਮੈਂਟ ਪੇਸ਼ ਨਹੀਂ ਕਰ ਸਕੇ, ਜਿਸ ਕਰਕੇ ਇਹ ਮਾਮਲਾ ਸ਼ੱਕੀ ਜਿਹਾ ਲੱਗਦਾ ਹੈ ਤੇ ਇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸੀਸੀ ਫੁਟੇਜ ਕੈਮਰਾ ਹੈ, ਉਹ ਵੀ ਲੁਟੇਰੇ ਨਾਲ ਲੈ ਗਏ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਆਪ ਜੀ ਨੂੰ ਇੱਕ ਬੇਨਤੀ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ Nawanshahr Doaba YouTube channel ਤੇ ਹਰ ਰੋਜ਼ ਨਵੀਆਂ ਤੇ ਤਾਜ਼ਾ ਖਬਰਾਂ ਦੇਖਣਾ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਹੀ ਇਸ ਚੈਨਲ ਨੂੰ ਬੇਨਤੀ ਸਹਿਤ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਉਹਦੇ ਕਰਕੇ ਉਹਨਾਂ ਨੂੰ ਹੈਲਮਟ ਵੀ ਰੱਖਣੀ ਪੈਂਦੀ ਹੈ ਔਰ ਸੋਨਾ ਵੀ ਰੱਖਣਾ ਪੈਂਦਾ ਹੈ। ਜਿਹੜਾ ਕੋਈ ਵੇਚਣ ਆਉਂਦਾ ਵਾ।
ਭੇਜੀ ਹੈ ਨਹੀਂ।
ਉਹ ਤਾਂ ਜਲਦੀ ਆ।
ਸਰ, ਅੱਜ ਕੀ ਵਾਰਦਾਤ ਹੋਈ ਹੈ ਸੁਨਹਿਰਾ ਮਾਰਕੀਟ 'ਚ?
ਸੁਨਿਆਰਾ ਬਾਜ਼ਾਰ ਹੁਸ਼ਿਆਰਪੁਰ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਸਵਾ ਕੁ ਦਸ ਵਜੇ ਆਈ ਹੈ ਕਿ ਸ਼੍ਰੀਨਾਥ ਜਿਹੜਾ ਟੰਚ ਹੈਗਾ, ਇਹਨਾਂ ਦਾ ਸੋਨਾ ਜਿਹੜਾ ਟੈਸਟ ਕਰਦੇ ਆ, ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ, ਸਾਡਾ ਸਮਾਨ ਜਿਹੜਾ ਆ ਇਹ ਤਿਜੋਰੀ ਦੇ ਵਿੱਚੋਂ ਸਾਨੂੰ ਹੱਥ ਪੈਰ ਅ, ਬੰਨ੍ਹ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਇਹ ਅਸੀਂ ਮੌਕੇ ਤੇ ਉਦੋਂ ਹੀ ਤੁਰੰਤ ਹੀ ਫੋਨ ਕਰਨ ਤੇ ਅਸੀਂ ਮੌਕੇ ਤੇ ਪਹੁੰਚ ਗਏ। ਮੌਕੇ ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੂੰਘਾਈ ਦੇ ਵਿੱਚ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਸੰਬੰਧੀ ਕੀ ਵਾਰਦਾਤ ਹੋਈ ਹੈ, ਕੀ ਗੱਲ ਆ, ਕੀ ਬਾਤ ਆ। ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੇ ਔਰ ਕੈਸ਼ ਜਿਹੜਾ ਆ ਇੱਥੋਂ ਨਾਮਲੂਮ ਬੰਦੇ ਲੈ ਗਏ ਆ।
ਸਰ, ਅਪਰੋਕਸੀਮੇਟਲੀ ਕਿੰਨਾ ਕੁ ਸੋਨਾ ਚਾਂਦੀ ਦੱਸ ਰਹੇ?
ਇਹ ਤਾਂ ਸੋਨਾ ਦੱਸ ਰਿਹਾ ਵੀ ਸਾਡਾ ਇੱਕ ਕਿਲੋ ਸੋਨਾ ਤੇਈ ਲੱਖ ਰੁਪਏ ਆ ਤੇ ਸੱਤ ਕਿਲੋ ਚਾਂਦੀ ਦੱਸ ਰਹੇ ਆ, ਤੇ ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਸਪੀਸ਼ੀਅਸ ਲੱਗਦਾ ਮਾਮਲਾ, ਅਸੀਂ ਇਹਨੂੰ ਡੂੰਘਾਈ ਦੇ ਵਿੱਚ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ
ਸਰ, ਇੱਕ ਕਿਲੋ ਸੋਨਾ ਵੀ ਮੰਨ ਲਿਆ, ਚਾਂਦੀ ਵੀ ਮੰਨ ਲਈ, ਪਰ ਜਿਹੜਾ ਤੇਈ ਲੱਖ ਰੁਪਏ ਕਹਿੰਦੇ, ਤੇਈ ਲੱਖ ਰੁਪਏ ਕੈਸ਼ ਇੱਥੇ?
ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ, ਕੋਈ ਵੀ ਡਾਕੂਮੈਂਟ ਇਸ ਸੰਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ। ਅਸੀਂ ਸ- ਮਾਮਲਾ ਸ਼ੱਕੀ ਜਾਪਦਾ, ਇਹਨੂੰ ਅਸੀਂ ਡੂੰਘਾਈ 'ਚ ਤਫਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਸਰ, ਦੂਸਰੇ ਪਾਸੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਹਿੰਦੇ ਕੋਈ ਬੰਨ ਬੁੰਨ ਕੇ, ਉਹ ਕਿਵੇਂ ਦਾ ਸਰ?
ਉਹ ਸਾਰੀ ਤਫਤੀਸ਼ ਕਰ ਰਹੇ ਹਾਂ ਡੂੰਘਾਈ ਦੇ ਵਿੱਚ, ਕੋਈ ਸਸਪੀਸੀਅਸ ਵੀ ਹੋ ਸਕਦਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਡਿਟੇਲ 'ਚ।
ਸਰ
ਇਹ ਸੀਸੀਟੀਵੀ ਕੈਮਰਾ ਜਿਹੜਾ ਹੈਗਾ, ਡੀਵੀਆਰ ਹੈਗਾ, ਉਹ ਲ- ਉਤਾਰ ਕੇ ਵੀ ਇੱਕ ਦੱਸਦੇ ਆ ਵੀ ਉਤਾਰ ਕੇ ਵੀ ਲੈ ਗਏ ਆ। ਉਹ ਅਸੀਂ ਉਹਦੀ ਖੋਜ ਕਰ ਰਹੇ ਹਾਂ, ਉਹਦੀ ਤਫਤੀਸ਼ ਕਰ ਰਹੇ ਹਾਂ ਕੀ ਮਾਮਲਾ ਹੈ।
ਜੈ ਸਾਹਿਬ, ਅੱਜ ਤੁਹਾਡੀ ਮਾਰਕੀਟ 'ਚ ਕੋਈ ਅ, ਵਰਮਾ ਜੀ, ਅੱਜ ਪਤਾ ਲੱਗਾ ਵੀ ਤੁਹਾਡੀ ਮਾਰਕੀਟ 'ਚ ਕੋਈ ਲੁੱਟ ਦੀ ਵਾਰਦਾਤ ਹੋਈ, ਕੀ ਹੈ ਇਹ ਪੂਰਾ ਮਾਮਲਾ ਜਿਹੜਾ ਤੁਹਾਨੂੰ ਪਤਾ ਹੋਵੇ?
ਵਰਮਾ। ਅੱਜ ਸਵੇਰੇ ਤਕਰੀਬਨ ਮੈਂ ਆਪਣੇ ਘਰੋਂ ਨਾ ਦਸ ਕੁ ਵਜੇ ਨਿਕਲਿਆ ਸੀਗਾ। ਜਿਹੜੇ ਮੈਂ ਬਾਜ਼ਾਰ 'ਚ ਪਹੁੰਚਿਆ ਤਾਂ ਕਾਫੀ ਇੱਥੇ ਰਸ਼ ਸੀਗਾ ਸੀਗਾ ਆਪਣਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ। ਜਿਹੜੇ ਮੈਂ ਉਹਨਾਂ ਕੋਲ ਪੁੱਛਿਆ ਕਿ ਕੀ ਗੱਲਬਾਤ ਹੋਈ, ਕਹਿੰਦੇ ਜੀ ਇੱਦਾਂ ਦਾ ਆਪਣੇ ਟੰਚੋਲੇ ਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ ਸੱਤ ਸਵਾ ਕੁ ਅੱਠ ਵਜੇ ਦੀ ਗੱਲ। ਮੈਂ ਕਿੱਦਾਂ ਵਾਰਦਾਤ ਹੋਈ? ਕਹਿੰਦੇ ਦੋ ਬੰਦੇ ਸੀਗੇ, ਅੰਦਰ ਕੰਮ ਕਰ ਰਿਹਾ ਸੀਗਾ, ਅੰਦਰ ਉਹਨੇ ਆਪਣੇ ਸਫਾਈ ਸੁਫਾਈ ਕਰਕੇ ਪੇਟੀ ਖੋਲ੍ਹੀ ਹੋਈ ਸੀਗੀ ਤਾਂ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ, ਉਹਨੇ ਆਪਣਾ ਮੈਟਲ ਦਿੱਤਾ, ਉਹ- ਉਹ- ਉਹਨੇ ਮਨਾ ਕੀਤਾ, ਉਹ ਦਸ ਵਜੇ ਤੱਕ ਖੋਲ੍ਹਣਾ ਹੈਗਾ, ਪਰ ਉਹਨੇ ਕਿਸੇ ਨਾਲ ਗੱਲਬਾਤ ਕਰਾਈ ਕਿ ਹਾਂਜੀ, ਗੱਲਬਾਤ ਨਹੀਂ ਕਰਾਈ, ਉਹਨੇ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਹੈਗਾ ਵਾ ਤਾਂ ਮੈਨੂੰ ਐਮਰਜੈਂਸੀ ਮੈਂ ਜਾਣਾ, ਕਿਉਂਕਿ ਸਾਡਾ ਬਾਜ਼ਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਹੈਗੇ ਬਾਹਰੋਂ ਆਉਂਦੇ ਹੈਗੇ ਆ, ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ, ਤਾਂ ਕਿ ਉਹ ਸਾਡੇ ਹੁਸ਼ਿਆਰਪੁਰ ਦਾ ਕੰਮ ਜ਼ਿਆਦਾਤਰ ਮੋਸਟਲੀ ਹਿਮਾਚਲ ਸਿਰ 'ਤੇ ਹੈਗਾ ਵਾ, ਔਰ ਵਪਾਰੀ ਆਉਂਦੇ ਹੈਗੇ, ਬਾਹਰੋਂ ਆਉਂਦੇ, ਕੰਮ ਕਰਵਾਉਂਦੇ, ਚੱਲ ਜਾਂਦੇ ਹੈਗੇ। ਅ, ਉਸ ਦੌਰਾਨ ਦੇ ਇਹਨੂੰ ਲੱਗਾ ਕਿ ਸ਼ਾਇਦ ਕੋਈ ਵਪਾਰੀ ਹੋਊਗਾ, ਉਹਨੇ ਉਹਨੇ ਅੰਦਰ ਟੰਚ ਲਾ ਸਕਿਨ ਟੈਸਟ ਕਰਨ ਵਾਸਤੇ ਅੰਦਰ ਗਿਆ ਤਾਂ ਪਿੱਛੋਂ ਦੇ ਉੱਤੇ ਹਮਲਾ ਹੋ ਗਿਆ। ਹਮਲੇ ਹੋਣ ਤੋਂ ਬਾਅਦ ਉਹਨੂੰ ਬੰਨਿਆ ਗਿਆ ਔਰ ਇਹ ਜੋ ਉਸਨੂੰ ਸਟੋਰੀ ਸੁਣਨ 'ਚ ਮਿਲੀ ਸੀਗੀ। ਮੈਂ ਤੁਰੰਤ ਅ, ਅਮਰਨਾਥ ਜੀ ਨੂੰ ਫੋਨ ਕੀਤਾ ਤੇ ਇਹ ਵਿਦਨ ਮੈਂ ਕਿਹਾ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਇੱਥੇ ਆਪਣੇ ਸ- ਪਹੁੰਚ ਗਏ ਸੀਗੇ।
ਕਿੰਨੀ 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 ਕੁ ਲੁੱਟ ਦੱਸੀ ਜਾ ਰਹੀ ਹੈ ਤੁਹਾਨੂੰ?
ਇਹ ਜੋ ਦੱਸ ਰਿਹਾ ਹੈਗਾ ਵਾ, ਉਹ ਕਹਿੰਦਾ ਕਿੱਲੋ ਕੁ ਸੋਨਾ ਦੱਸ ਰਿਹਾ ਵਾ, ਉਹ ਤੇਈ ਚੌਵੀ ਲੱਖ ਰੁਪਏ ਦੇ ਕੈਸ਼ ਦੱਸ ਰਿਹਾ ਹੈਗਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਵਾ ਉਹ ਸੋਨੇ ਨਾਲ ਰਿਲੇਟਡ ਹੈਗਾ ਵਾ।
ਪਰ ਕੈਸ਼ ਕਿਆ?
ਸੋ ਮੈਂ ਤਾਂ ਉਹਦੇ ਤੇ ਕੀ ਕਰ ਹੁੰਦਾ ਕਿ ਐਕਚੁਅਲੀ ਕਿ ਇਹਨਾਂ ਕੋਲ ਲਈ ਵੇਚੀ ਕਰਨ ਵਾਸਤੇ ਲੋਕੀ ਆਉਂਦੇ ਹੈਗੇ ਆ, ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡਾ ਜਾਂ ਅਸੀਂ ਲੋਕ ਵੀ ਹੈਗੇ ਆ, ਸਾਨੂੰ ਜੇ ਸੋਨਾ ਵੇਚਣ ਦੀ ਲੋੜ ਪੈਂਦੀ, ਅਸੀਂ ਇਹਨਾਂ ਲੋਕਾਂ ਕੋਲੋਂ ਸੋਨਾ ਲਈ ਵੇਚੀ ਕਰ ਕਰ ਲੈਂਦੇ ਹੈਗੇ ਆ। ਅਦਰਵਾਈਜ਼
ਸ਼ਾਪ ਦੇ ਸ਼ਾਪ ਦੇ ਓਨਰ ਵੀ ਹੈਗੇ ਇੱਥੇ?
ਸ਼ੋਪ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਵਾ।
ਅੱਛਾ, ਇਹ ਸਾਰੇ ਵਰਕਰ ਹੀ ਸੀ ਇੱਥੇ?
ਇਹ ਵਰਕਰ ਸੀ ਉਹਨਾਂ ਦੇ, ਕਿਉਂਕਿ ਐਕਚੁਅਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਆ ਉਹ ਐਕਚੁਅਲੀ ਇਹ ਦੱਸ ਸਕਦੇ ਪ੍ਰੋਪਰ। ਸਾਨੂੰ ਤਾਂ ਇਹ ਤੇਈ ਚੌਵੀ ਲੱਖ ਦੱਸਿਆ ਨੇ ਕਿ ਚੌਵੀ ਲੱਖ ਰੁਪਇਆ ਵਾ ਸੀਗਾ ਤਾਂ ਕਿਲੋ ਸੋਨਾ ਸੀ ਮੇਰਾ ਭਾਈ ਸਾਹਿਬ। ਤਾਂ ਪਿੰਡੋਂ ਮੈਨੂੰ ਉਹਨਾਂ ਦਾ ਫੋਨ ਆਇਆ ਸੀਗਾ, ਉਹ ਮਾਲਕ ਕਾਫੀ ਰੋ ਰਿਹਾ ਸੀਗਾ, ਕਹਿੰਦਾ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈਗੀ ਆ, ਮੈਂ ਉਸੇ ਸਹਾਰੇ 'ਤੇ ਇੱਥੇ ਆਇਆ ਸੀ ਹਿਮਾ ਮਹਾਰਾਸ਼ਟਰ ਤੋਂ ਔਰ ਅੱਜ ਉਹ ਕਹਿੰਦਾ ਮੈਂ ਖਾਲੀ ਹੋ ਚੁੱਕਾ ਹਾਂ। ਇਹੀ ਗੱਲ ਹੈ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।